ਲਓ ਜੀ, ਗੁੱਡ ਮਾਰਨਿੰਗ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ YouTube channel Manpreet Brar vlogs ਤੇ। ਹੋਰ ਤੁਸੀਂ ਸਾਰੇ ਕਿਵੇਂ ਹੋ? ਹੋਪ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਣੇ ਆਪਣੇ ਘਰਾਂ 'ਚ ਤੰਦਰੁਸਤ ਹੋਵੋਗੇ। ਅੱਜ ਹੈਗਾ ਡੇ ਸੰਡੇ ਦਾ। ਇੱਕ ਮਿੰਟ ਆ, ਥੋੜਾ ਜਿਹਾ ਆਪਾਂ ਸੈਟਿੰਗ ਕਰੀਏ। ਅੱਜ ਹੈਗਾ ਡੇ ਸੰਡੇ ਦਾ ਤੇ ਬਾਹਰ ਤੁਸੀਂ ਦੇਖ ਸਕਦੇ ਹੋ ਕੱਪੜੇ ਧੋਤੇ ਪਏ ਆ। ਧੁੱਪ ਬੜੀ ਹੁਣ ਤਾਂ ਭੈੜੀ ਲੱਗਦੀ ਹੈ, ਗਰਮੀ ਬਹੁਤ ਜ਼ਿਆਦਾ ਲੱਗਦੀ ਹੈ, ਬੁਰੇ ਹਾਲ ਹੋਏ ਪਏ ਹੁਣ ਤਾਂ ਗਰਮੀ ਦੇ। ਹਾਂਜੀ, ਜੇਕਰ ਕੋਈ ਸਾਡੇ ਚੈਨਲ ਤੇ ਨਿਊ, ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਤੇ ਹੁਣ ਨਾ ਸਹੀ ਦੱਸਾਂ ਤੇ ਮੈਂ ਵਲੌਗ ਦੀ ਸਟਾਰਟਿੰਗ ਬੜੀ ਲੇਟ ਹੋ ਗਈ, ਟਾਈਮ ਬਹੁਤ ਜ਼ਿਆਦਾ ਹੋ ਗਿਆ, 10:30 ਦੇ ਕਰੀਬ ਹੋ ਚੱਲਿਆ ਤੇ ਮੈਂ ਵਲੌਗ ਦੀ ਸਟਾਰਟਿੰਗ ਕਰਨ ਲੱਗੀ ਹੁਣ। ਤੇ ਫਿਲਹਾਲ ਹੁਣ ਆਪਾਂ ਜਪਜੋਤ ਸਿਰ ਪਿੰਡੇ ਨਹਾਤੇ, ਮੈਂ ਵੀ ਨਹਾਤੀ ਆ ਤਾਂ ਰਬੜ ਪਾ ਲਈ ਸੀ। ਜਪਜੋਤ ਸਿੰਘ ਬਰਾੜ ਦੇਖ ਸਕਦੇ ਹੋ, ਬਰਾੜ ਸਾਹਿਬ ਦਾ ਵੀ ਸਿਰ ਕੇਸ ਨਵਾਏ ਸੀਗੇ ਤੇ ਹੁਣ ਇਹਦਾ ਜੂੜਾ ਵਗੈਰਾ ਕਰਦੇ ਆ। ਹੁਣ ਇਹ ਦੇਖ ਰਿਹਾ ਮਾਇਰਾ ਵਗੈਰਾ ਤੇ ਹੁਣ ਇਹਦਾ ਕਰਦੇ ਆ ਜੂੜਾ ਵਗੈਰਾ ਐਂਡ ਇਹਨੂੰ ਕਰਦੇ ਆ ਰੈਡੀ ਤੇ then ਫਿਰ ਮਿਲਦੇ ਤੁਹਾਨੂੰ ਨੈਕਸਟ ਕਲਿੱਪ ਦੇ ਨਾਲ। ਚਲੋ, ਵਲੌਗ ਦੀ ਸਟਾਰਟਿੰਗ ਹੋ ਗਈ ਹੈ। ਤੇ ਜੂੜਾ ਵਗੈਰਾ ਐਂਡ ਇਹਨੂੰ ਕਰਦੇ ਰੈਡੀ ਤੇ then ਫਿਰ ਮਿਲਦੇ ਤੁਹਾਨੂੰ ਨੈਕਸਟ ਕਲਿੱਪ ਦੇ ਨਾਲ। ਚਲੋ, ਵਲੌਗ ਦੀ ਸਟਾਰਟਿੰਗ ਹੋ ਗਈ ਹੈ। ਲਓ ਜੀ, ਹੁਣ ਕਰਦੇ ਆ ਸੰਡੇ ਅੱਜ ਤੇ ਜਪਜੋਤ ਦੇ ਕਰਦੇ ਆ ਸਕੂਲ ਵਾਲੇ ਸਾਰੇ ਕੱਪੜੇ ਵਗੈਰਾ ਪ੍ਰੈਸ। ਆ ਲੈ ਜਾਂਦੇ ਮੈਂ ਸਾਰੇ ਕੱਪੜੇ ਦੇ ਤੇ ਹੁਣ ਮੈਂ ਇਹਦੇ ਕੱਪੜੇ ਵਗੈਰਾ ਸਾਰੇ ਪ੍ਰੈਸ ਕਰਦੀ। ਨਾਲੇ ਆਹ ਕੱਪੜੇ ਇੰਨੇ ਬਾਹਰ ਪਏ ਆ, ਸਾਰੇ ਪ੍ਰੈਸ ਕਰ ਕਰਕੇ ਅੰਦਰ ਧਰਨ ਵਾਲੇ, ਡੇਲੀ ਰੂਟੀਨ ਵਾਲੇ, ਇਹਨਾਂ ਨੂੰ ਵੀ ਕਰਦੇ ਆ ਸੈੱਟ ਆਪਾਂ। ਲਓ ਜੀ, ਮੈਂ ਕਰਦੀ ਹਾਂ ਜਪਜੋਤ ਦੇ ਸਕੂਲ ਵਾਲੇ ਕੱਪੜੇ ਪ੍ਰੈਸ, ਕਿਉਂਕਿ ਨਾ ਹੁਣ ਰੈਗੂਲਰ ਪਾਉਣੇ ਹੁੰਦੇ ਆ, ਫਿਰ ਪ੍ਰੈਸ ਹੋਏ ਹੋਣ ਤੇ ਫਿਰ ਬੰਦਾ ਚੱਕ ਕੇ ਦਵਾ ਦਵ ਪਾ ਲੈਂਦਾ। ਡਰੈਸ ਵਗੈਰਾ ਨੂੰ ਹਜੇ ਨਹੀਂ ਲੱਗੀ ਸਕੂਲ। ਹੁਣ ਸਹੀ ਆ ਰਹੀ ਹੋਊਗੀ ਵੀਡੀਓ ਨਾ। ਤੇ ਨਾ ਤੁਹਾਨੂੰ ਪਤਾ ਸਾਡੇ ਤਾਂ ਲਾਈਟ ਚਲੀ ਜਾਂਦੀ ਪਿੰਡਾਂ ਦੇ ਵਿੱਚ, 11 ਵਜੇ ਸ਼ਾਇਦ ਜਾਣੀ ਹੈ ਲਾਈਟ ਮੈਨੂੰ ਲੱਗਦਾ। ਮੇਰਾ ਇਰਾਦਾ ਉਦੋਂ ਪਹਿਲਾਂ ਪਹਿਲਾਂ ਮੈਂ ਕੱਪੜੇ ਜਿਹੜੇ ਪ੍ਰੈਸ ਕਰਨ ਵਾਲੇ ਜਿੰਨੇ ਕੁ ਹੁੰਦੇ ਓਨੇ ਕੁ ਕਰ ਲੈਂਦੇ ਆ ਤੇ ਉਧਰੋਂ ਏਸੀ ਛੱਡਦੇ, ਰੂਮ ਠੰਡਾ ਹੋ ਜਾਊਗਾ। ਚਲੋ ਫਿਰ ਸਾਰਾ ਦਿਨ ਲਾਈਟ ਨਹੀਂ ਆਉਣੀ ਗੀ, ਸਮਝ ਲਓ ਤੁਸੀਂ। ਵਾਢੀ ਕਰਕੇ ਨਾ ਲਾਈਟ ਕੱਟ ਹੁੰਦੀ ਹੈ। ਵੈਸੇ ਤਾਂ ਸ਼ਹਿਰਾਂ 'ਚ ਵੀ ਹੁੰਦੀ ਹੋਊਗੀ ਮੇਰੇ ਹਿਸਾਬ ਨਾਲ, ਸ਼ਹਿਰਾਂ ਵਾਲਿਆਂ ਨੂੰ ਥੋੜ੍ਹਾ ਦਿੰਦੇ ਹੋਣੀ ਲਾਈਟ। ਲਾਈਟ ਤਾਂ ਸਾਰੇ ਪਾਸੇ ਕੱਟ ਹੁੰਦੀ ਹੋਊਗੀ, ਪਿੰਡਾਂ ਤੋਂ ਲੈ ਕੇ ਸ਼ਹਿਰਾਂ ਤੱਕ। ਤੇ ਬਾਕੀ ਪਤਾ ਨਹੀਂ। ਤੇ ਆਪਾਂ ਹੁਣ ਕਰ ਲਈਏ ਦਵਾ ਦਵ। ਪਰ ਮੈਨੂੰ ਐਂ ਆ, ਜੇ ਕੱਪੜੇ ਪ੍ਰੈਸ ਪਏ ਹੋਣ ਨਾ ਤੇ ਜਦੋਂ ਕਿਤੇ ਜਾਣਾ, ਪ੍ਰੈਸ ਸੂਟ ਹੋਵੇ ਤੇ ਬੰਦਾ ਚੱਕ ਕੇ ਪਾਵੇ ਤੇ ਮਿੰਟ ਲੱਗਦਾ, ਤੇ ਜੇ ਪ੍ਰੈਸ ਕਰਨਾ ਪੈਂਦਾ ਨਾ ਸਪੈਸ਼ਲੀ ਤੇ ਬੜਾ ਔਖਾ ਜਿਹਾ ਲੱਗਦਾ ਮੈਨੂੰ ਤਾਂ ਕਰਕੇ ਪਾਉਣਾ। ਤਾਂ ਹੀ ਮੈਂ ਵੀ ਅੱਜ ਜਪਜੋਤ ਦੇ ਵੀ 2-3 ਦਿਨਾਂ ਦੀ, ਚਲੋ ਟੈਨਸ਼ਨ ਫ੍ਰੀ ਹੋ ਜਾਂਦਾ ਬੰਦਾ।
ਦੀ ਐਡੀਟਿੰਗ ਵੀ ਪਈ ਹੈ, ਸਾਰਾ ਕੰਮ ਪਿਆ ਮੇਰਾ। ਮੈਂ ਨਾ ਅੱਜ ਲਾਈਵ ਲਗਾ ਲਈ, ਲਾਈਵ ਕਾਫੀ ਦਿਨਾਂ ਬਾਅਦ ਹੀ ਲਗਾਈ ਆਪਾਂ ਲਾਈਵ, ਤੇ ਤਾਂ ਕਰਕੇ ਲਾਈਵ ਲਗਾ ਲਈ ਸੀ ਆਪਾਂ। ਉਹਦੇ ਨਾਲ ਵੀ ਥੋੜਾ ਜਿਹਾ ਲੇਟ ਹੋ ਗਿਆ ਕੰਮ ਸਾਰਾ। ਨਹੀਂ ਅੱਗੇ ਇਸ ਟਾਈਮ ਨੂੰ ਵਲੌਗ ਵੀ ਸ਼ੂਟ ਕਰ ਲੈਂਦੀ ਹੁੰਦੀ ਅੱਧਾ ਕੁ, ਤੇ ਹੋਰ ਵੀ ਬਥੇਰੇ ਕੰਮ ਹੋ ਜਾਂਦੇ ਨੇ, ਪਰ ਲਾਈਵ ਦੇ ਨਾਲ ਫਿਰ ਕੋਈ ਨਾ ਕੋਈ ਕੰਮ ਰਹਿੰਦਾ ਹੁੰਦਾ। ਕਹਿੰਦੇ ਹੁੰਦੇ ਜਦੋਂ ਕੋਈ ਦੂਸਰਾ ਕੰਮ ਕਰਦੇ ਆ, ਕੋਈ ਪਹਿਲਾ ਕੰਮ ਰਹਿ ਜਾਂਦਾ ਹੁੰਦਾ, ਤੇ ਇੱਕ ਕੰਮ ਹੋ ਜਾਂਦਾ, ਇੱਕ ਰਹਿ ਜਾਂਦਾ। ਉਹੀ ਗੱਲ ਮੇਰੇ ਨਾਲ ਹੋਈ ਆ ਅੱਜ। ਅੱਗੇ ਸਬਜ਼ੀ ਭਾਜੀ ਵੀ ਧਰ ਲੈਂਦੀ ਹੁੰਦੀ ਮੈਂ ਦੁਪਹਿਰ ਵਾਲੀ, ਅੱਜ ਉਹ ਵੀ ਨਹੀਂ ਹਜੇ ਕੀਤਾ। ਸ਼ਾਇਦ ਮੰਮੀ ਕਹਿ ਰਹੇ ਸੀ ਸ਼ਾਇਦ ਆ ਨਾ ਕਮੀਜ਼, ਕਹਿੰਦੇ ਆ ਭੀੜਾ ਹੋ ਗਿਆ ਸ਼ਾਇਦ, ਦੇਖੀ ਜੂਗਾ। ਮੈਂ ਕਿਹਾ ਪਾ ਕੇ ਪਤਾ ਚੱਲੂ ਨਾ ਇਹ ਤਾਂ। ਚਲੋ ਪ੍ਰੈਸ ਕਰਕੇ ਰੱਖ ਲੈਂਦੇ ਇੱਕ ਵਾਰੀ, ਪਾ ਕੇ ਦੇਖਾਂਗੇ। ਜੇ ਬਾਹਲਾ ਭੀੜਾ ਹੋ ਗਿਆ ਫਿਰ ਮੰਮੀ ਨੂੰ ਦੇ ਦਾਂਗੇ, ਫਿਰ ਫਿੱਕਾ ਹੀ ਹੈ ਸੂਟ, ਐਡਾ ਗੂੜਾ ਹੈ ਨਹੀਂ ਹਨਾ। ਫਿਰ ਮੇਰਾ ਇਰਾਦਾ ਮੰਮੀ ਨੂੰ ਕਹਿ ਦੂੰਗੀ ਤੂੰ ਪਾ ਲਾ, ਫਿਰ ਹੋਰ ਕੀ ਸੁੱਟਣਾ ਥੋੜਾ, ਇੰਨਾ ਮਹਿੰਗਾ ਸੂਟ ਆ ਮੇਰਾ। ਮੈਨੂੰ ਕਲਰ ਬਹੁਤ ਸੋਹਣਾ ਲੱਗਾ ਸੀ, ਤੁਸੀਂ ਮੇਰੇ ਦੇਖਿਆ ਹੀ ਹੋਊਗਾ, ਹਰਿਮੰਦਰ ਸਾਹਿਬ ਪਾਇਆ ਸੀ ਆਪਾਂ ਸੂਟ, ਜਿੱਥੇ ਚੁੰਨੀਆਂ ਲਈ ਜਾਂਦੇ ਉੱਥੇ ਤੈਨੂੰ ਮੇਰਾ ਸੂਟ ਦਿਖਦਾ ਪਿਆ ਹੋਊਗਾ। ਆ ਰਿਹਾ, ਆਹ ਸੂਟ ਸਵਾਇਆ ਸੀ ਮੈਂ ਇੱਕ ਤਾਂ ਇਹ ਸਵਾਇਆ ਹੈਗਾ, ਤੇ ਦੋ ਹਜੇ ਆਪਣੇ ਸੀਪ ਕੇ ਘਰੇ ਆਉਣਗੇ ਤੇ ਫਿਰ ਤੁਹਾਨੂੰ ਵਿਖਾ ਦੂੰਗੀ ਮੈਂ, ਠੀਕ ਹੈ ਜੀ। ਜਦੋਂ ਆਉਣਗੇ ਨਾ ਸੀਪ ਕੇ ਸੂਟ, ਸੀਪ ਤੇ ਤਾਂ ਪਏ ਫੜ ਕੇ ਲਿਆਉਣ ਵਾਲੇ, ਫਿਰ ਤੁਹਾਨੂੰ ਮੈਂ ਉਹ ਵੀ ਦਿਖਾ ਦੂੰਗੀ। ਜੇ ਤਾਂ ਇਹ ਭੀੜਾ ਹੋ ਗਿਆ ਤਾਂ ਔਖਾ ਹੋ ਜੂ। ਮੈਨੂੰ ਸੂਟ ਬਹੁਤ ਪਸੰਦ ਆਇਆ, ਸੱਚੀ ਦੱਸਾਂ ਸੂਟ ਮੇਰਾ ਫੇਵਰੇਟ ਆ। ਕਦੇ ਕਦੇ ਮੈਨੂੰ ਸੂਟ ਵਧੀਆ ਬਾਹਲੇ ਲੱਗਦੇ ਹੁੰਦੇ, ਇਹ ਸੂਟ ਮੈਨੂੰ ਬਹੁਤ ਵਧੀਆ ਲੱਗਾ ਆਪਦਾ, ਪਰ ਮੰਮੀ ਕਹਿੰਦੇ ਸ਼ਾਇਦ ਭੀੜਾ ਹੋ ਗਿਆ। ਮੈਂ ਕਿਹਾ ਦੇਖੀ ਜੂਗਾ, ਪਾ ਕੇ ਪਤਾ ਲੱਗੂ ਇਹ ਤਾਂ ਹੁਣ ਜਦੋਂ ਪਾਵਾਂਗੇ ਨਾ। ਤੇ ਬਿਨਾਂ ਗੱਲ ਤੋਂ ਮੈਂ ਕੱਪੜਾ ਘਰੇ ਤੁਹਾਨੂੰ ਪਤਾ ਪਾਉਂਦੀ ਨਹੀਂ, ਘਰ ਵਾਲੇ ਨਹੀਂ ਹੰਢਦੇ ਤੇ ਬਾਹਰ ਅੰਦਰ ਵਾਲੇ ਤਾਂ ਕਿੱਥੋਂ ਹੰਢਣੇ। ਪ੍ਰੈਸ ਕਰਕੇ ਨਾ ਤੇ ਹੈਂਗਰ ਚ ਲਾ ਦਿੰਦੇ। ਆਹ ਕਲਰ ਦਾ ਸੂਟ ਹੈ, ਸਕਾਈ ਬਲੂ ਜਿਹਾ ਪੈ ਜਾਂਦਾ ਨਾ। ਹਾਂਜੀ, ਜਿਹੜੇ ਸੂਟ ਸੀਪ ਕੇ ਆ ਗਏ ਉਹਨਾਂ ਨਾਲ ਤਾਂ ਚੁੰਨੀਆਂ ਵੀ ਲੈਣ ਵਾਲੀਆਂ ਪਈਆਂ, ਚੁੰਨੀਆਂ ਵੀ ਹੈਗੀਆਂ ਉਹਨਾਂ ਨਾਲ। ਇੱਕ ਨਾਲ ਤਾਂ ਆਹੀ ਚੱਲ ਜੂ ਜਿਹੜੀ ਮੇਰੇ ਲਈ ਹੋਈ ਨਾ, ਇਹ ਵਾਲੀ ਚੱਲ ਜੂਗੀ ਇੱਕ ਦੇ ਨਾਲ, ਤੇ ਇੱਕ ਨਾਲ ਲੈਣੀ ਪਊਗੀ ਮੈਨੂੰ ਲੱਗਦਾ। ਮੇਰਾ ਇਰਾਦਾ ਸੀਗਾ ਲਾਈਟ ਤੋਂ ਪਹਿਲਾਂ ਪਹਿਲਾਂ ਨਾ ਏਸੀ ਚੱਲਦਾ ਹੁੰਦਾ ਤੇ ਫਿਰ ਵਲੌਗ ਐਡਿਟ ਹੋ ਜਾਂਦਾ, ਤੇ ਜਦੋਂ ਪੱਖਾ ਚੱਲਦਾ ਹੁੰਦਾ ਵਲੌਗ ਨਹੀਂ ਐਡਿਟ ਹੁੰਦਾ, ਆਵਾਜ਼ ਆਉਂਦੀ ਪੱਖੇ ਦੀ। ਤੇ ਮੇਰਾ ਇਰਾਦਾ ਆਹ ਸੂਟ ਪ੍ਰੈਸ ਕਰਕੇ ਨਾ ਮੈਂ ਪਹਿਲਾਂ ਵਲੌਗ ਐਡਿਟ ਕਰ ਲੈਂਦੀ, ਫਿਰ ਗਰਮੀ ਵਿੱਚ ਪੱਖਾ ਬੰਦ ਕਰਕੇ ਕਰਨਾ ਪੈਂਦਾ। ਬੜਾ ਮੁਸ਼ਕਲ ਕੰਮ ਹੈ, ਮੈਂ ਕਹਿ ਦਿੰਦੇ ਆਪਾਂ ਬਹੁਤ ਮੁਸ਼ਕਲ ਕੰਮ ਹੈ YouTube ਤੇ ਵੀ, ਬਹੁਤ ਕੁਝ ਦੇਖਣਾ ਪੈਂਦਾ, ਗਰਮੀ ਵੀ ਲੱਗਦੀ ਆ। ਉਧਰੋਂ ਵਲੌਗ ਐਡਿਟ ਕਰਨਾ ਹੁੰਦਾ, ਉਧਰੋਂ ਲਾਈਟ ਮੰਨ ਕੇ ਚਲੋ ਪੱਖੇ ਦੀ ਆਵਾਜ਼ ਵਿੱਚ ਆ ਜਾਂਦੀ ਆ, ਲਾਈਟ ਹੁੰਦੀ ਨਹੀਂ, ਨਹੀਂ ਏਸੀ ਚਲਾ ਕੇ ਕਰ ਲੈ, ਤੇ ਬੜਾ ਮੁਸ਼ਕਲ ਹੋ ਜਾਂਦਾ ਕੰਮ ਕਈ ਵਾਰ।
ਫਿਰ ਹੁਣ ਕੀ ਕੀਤਾ ਜਾਵੇ? ਮੇਰਾ ਇਰਾਦਾ ਹੁਣ ਮੈਂ ਦਵਾ ਦਵ ਨਾ ਪਹਿਲਾਂ ਵਲੌਗ ਹੀ ਐਡਿਟ ਕਰਦਾ। 11 ਵਜੇ ਲਾਈਟ ਆਣੀ ਆ ਤੇ ਜੇ ਪਏ ਹੋਣਗੇ 10 15, ਬਾਹਲਾ ਤਾਂ ਹੈ ਨਹੀਂਗਾ, ਥੋੜਾ ਹੀ ਐਡਿਟ ਕਰਨ ਵਾਲਾ ਤੇ ਆਪਾਂ ਨਵੇੜਦੇ ਕੰਮ ਦਵਾ ਦਾ। ਕੱਪੜਿਆਂ ਦਾ ਕੰਮ ਲੋਟ ਆਉਂਦਾ ਹੀ ਨਹੀਂ ਤੇ ਨਾ ਹੀ ਆਉਣਾ ਹੀ। ਕੱਪੜੇ ਦਾ ਕੰਮ ਨਹੀਂ ਲੋਟ ਆਉਂਦਾ ਜੇ ਆਪਾਂ ਕੀ ਕੱਪੜੇ ਦਾ ਲੋਟ, ਨਾ ਤਾਂ ਪ੍ਰੈਸ ਦਾ ਲੋਟ ਹੋਵੇ, ਨਾ ਲੈਣ ਦੇਣ ਦਾ ਲੋਟ ਹੋਵੇ। ਕੱਪੜੇ ਨਹੀਂ ਮੁੱਕਦੇ, ਹੰਢਦੇ ਵੀ ਨਹੀਂਗੇ ਤੇ ਜੀ ਵੀ ਕਰਦਾ ਰਿਵਾਜ ਦੇ ਹਿਸਾਬ ਨਾਲ ਕੱਪੜਾ ਲਈ ਜਾਈਏ ਤੇ ਪਾਈ ਜਾਈਏ ਤੇ ਹੰਢਦੇ ਪੁਰਾਣੇ ਨਹੀਂ ਹੁੰਦੇ, ਕੀ ਕੀਤਾ ਜਾਵੇ। ਲਓ ਜੀ, ਮੇਨ ਚੀਜ਼ ਸੀਗਾ ਪ੍ਰੈਸ ਕਰਨ ਦਾ ਤੇ ਪ੍ਰੈਸ ਆਪਾਂ, ਲਓ ਅਲਮਾਰੀ। ਪਰਸ ਕਲੈਕਸ਼ਨ ਦਿਖਾਉਂਗੀ ਤੁਹਾਨੂੰ ਕਿਸੇ ਦਿਨ ਸਪੈਸ਼ਲ, ਠੀਕ ਹੈ। ਐਵੇਂ ਦਿਖਾਉਣ ਦਾ ਤਾਂ ਕੋਈ ਫਾਇਦਾ ਨਹੀਂ ਮੇਰੇ ਹਿਸਾਬ ਨਾਲ। ਥੋੜਾ ਜਿਹਾ ਨਾ ਹੈ ਤਾਂ ਪਿਛਲੀ ਵਾਰ ਮੈਂ ਅੰਮ੍ਰਿਤਸਰ ਆ ਪਾ ਕੇ ਸੀ ਸੂਟ ਤੇ, ਪਰ ਇਹ ਸੂਟ ਨਾ ਲਾਈਨਿੰਗ ਵਾਲਾ ਹਜੇ ਮੈਨੂੰ ਲੱਗਦਾ ਹੁਣ ਗਰਮੀ ਆ ਗਈ, ਪੈਣਾ ਨਹੀਂ ਹੈ ਨਾ। ਚਲੋ ਵੈਸੇ ਰੱਖ ਲੈਂਦੇ ਆ, ਬਟ ਮੈਨੂੰ ਇੰਨਾ ਕਨਫਰਮ ਆ ਕਿ ਹਜੇ ਪੈਣੀ ਨਹੀਂ ਗਰਮੀ ਵਾਲੇ। ਕੱਪੜਾ ਵੀ ਨਾ ਪਾਈਏ। ਸੱਚ ਦੱਸਣਾ ਭੁੱਲ ਗਈ, ਵਿਖਾਉਣਾ ਭੁੱਲ ਗਈ ਤੁਹਾਨੂੰ ਨਾ ਅੰਮ੍ਰਿਤਸਰ ਵਾਲੇ। ਲਓ ਜੀ, ਸੱਚ ਚੇਤਾ ਭੁੱਲ ਗਿਆ ਸੀ। ਆਹ ਦੇਖੋ, ਅੰਮ੍ਰਿਤਸਰੋਂ ਆਹ ਵਾਲੀ ਦੁਪੱਟਾ ਲਿਆਂਦਾ ਸੀ। ਮੇਰੀ ਵੀਡੀਓ ਸਹੀ ਆ ਰਹੀ ਹੈ? ਪਤਾ ਨਹੀਂ ਕਿੱਦਾਂ ਦੀ ਆ ਰਹੀ ਹੈ, ਮੈਨੂੰ ਨਹੀਂ ਪਤਾ। ਚਲੋ ਕੋਈ ਬਾਤ ਨਹੀਂ। ਆਹ ਦੇਖੋ, ਕਾਟਨ ਦਾ ਦੁਪੱਟਾ ਆਹ ਵਾਲਾ ਲਿਆਂਦਾ, 100 ਰੁਪਏ ਦਾ ਦੁਪੱਟਾ ਆਹ ਵਾਲਾ ਲਿਆਂਦਾ ਕਾਟਨ ਦਾ, ਬਹੁਤ ਸੋਹਣਾ। ਕਾਟਨ ਦੇ ਦੁਪੱਟੇ ਦੀ ਕਲੈਕਸ਼ਨ ਮੇਰੇ ਕੋਲ ਬਹੁਤ ਜ਼ਿਆਦਾ, ਮੈਂ ਪਹਿਲਾਂ ਵੀ ਦਿਖਾਈ। ਇੱਕ ਆ ਫੇਸ ਕਵਰ ਕਰਨ ਵਾਲਾ ਲਿਆਂਦਾ 50 ਰੁਪਏ ਦਾ, ਫੇਸ ਕਵਰ ਕਰਨ ਵਾਲਾ ਛੋਟਾ ਜਿਹਾ ਹੀ ਆ, 150 ਰੁਪਏ ਦਾ। ਦੁਕਾਨਾਂ ਤਾਂ ਖੁੱਲੀ ਨਹੀਂ ਸੀ ਸਵੇਰ ਸਵੇਰ ਹਨਾ, ਫਿਰ ਇਹ ਹੀ ਲੈ ਜਾਂਦੀ। ਮੈਂ ਕਿਹਾ ਚਲੋ ਕੁਛ ਤਾਂ ਲੈ ਕੇ ਜਾਈਏ।
ਤੇ ਲਓ ਜੀ, ਇੱਥੇ ਮੈਂ ਕੱਪੜੇ ਸਾਂਭਣ ਲੱਗ ਗਈ ਸੀ ਤੇ ਤੁਸੀਂ ਇਹ ਦੇਖ ਸਕਦੇ ਹੋ, ਰੈੱਡ ਵਾਲਾ ਸੂਟ ਆ ਮੇਰੇ ਵਿਆਹ ਵਾਲੇ ਦਿਨ, ਮਤਲਬ ਮੈਂ ਨਾਈਟ ਨੂੰ ਆ ਕੇ ਪਾਇਆ ਸੀ, ਉਹ ਸੂਟ ਆ 6 ਸਾਲ ਪੁਰਾਣਾ, ਮੈਂ 6ਵਾਂ ਸਾਲ ਚੱਲ ਰਿਹਾ। ਤੇ ਸਾਰੇ ਸੂਟ ਹੀ ਮੇਰੇ 2-2 3-3 ਸਾਲ ਪੁਰਾਣੇ ਨੇ ਤੇ ਕੋਈ ਕਹਿ ਨਹੀਂ ਸਕਦਾ ਮੇਰੇ ਸੂਟ ਵੇਖ ਕੇ ਕਿ 2-2 3-3 ਸਾਲ ਪੁਰਾਣੇ ਨੇ, ਉਵੇਂ ਦੇ ਉਵੇਂ ਹੀ ਪਏ ਨੇ। ਤੇ ਕੁਛ ਇਹਨਾਂ ਦੇ ਨਾ ਲਾਈਨਿੰਗ ਲੱਗੀ ਹੋਈ, ਫਿਰ ਤੁਹਾਨੂੰ ਪਤਾ ਗਾਂਹ ਵਾਲੇ ਹੁਣ ਵੀ ਨਹੀਂ ਪੈਂਦੇ ਲਾਈਨਿੰਗ ਵਾਲੇ ਤੇ ਗਾਂਹ ਵੀ ਨਹੀਂ ਪੈਣੇ, ਤੇ ਫਿਰ ਐਵੇਂ ਅਲਮਾਰੀਆਂ ਭਰ ਕੇ ਟੇਬਲ ਭਰਨ ਦਾ, ਪ੍ਰੈਸ ਟੇਬਲ ਭਰਨ ਦਾ ਹਨਾ ਕੋਈ ਫਾਇਦਾ ਨਹੀਂ ਹੁੰਦਾ। ਸੋ ਮੈਂ ਸਾਰਿਆਂ ਨੂੰ ਚੱਕ ਤੇ ਇਹਨਾਂ ਨੂੰ ਤੇ ਇਸ ਬੈਗ ਦੇ ਵਿੱਚ ਪਾ ਕੇ ਤੇ ਇਹਨੂੰ ਆਪਾਂ ਉਹਦੇ 'ਚ ਰੱਖ ਦਾਂਗੇ ਬੈੱਡ ਦੇ ਵਿੱਚ।
ਹੋ ਗਿਆ I think 12:30 ਕਿ 1 ਵਜੇ ਦਾ ਹੋ ਗਿਆ, ਸਿਖਰ ਦੁਪਹਿਰਾ ਹੋ ਗਿਆ। ਧੁੱਪ ਇੰਨੀ ਜ਼ਬਰਦਸਤ ਹੈ, ਬਿਲਕੁਲ ਗਰਮੀ। ਤੇ ਜਪਜੋਤ ਤੇ ਥੋੜਾ ਜਿਹਾ ਸੁੱਤਾ ਤੇ ਜਪਜੋਤ ਦੀ ਸਿਖਰ ਦੁਪਹਿਰੇ ਫਰਮਾਇਸ਼ ਆਈ ਅੱਜ ਕਿ ਫਰਾਈਜ਼ ਬਣਾ ਕੇ ਦਿਓ ਮੈਨੂੰ। क्या करें, बनानी पड़ेगी फ्राइज। लेके आनी मैं आलू।
ਲਓ ਜੀ, ਇੱਧਰ ਮੈਂ ਗੈਸ ਤੇ ਨਾ ਧਰ ਕੇ ਪਾਣੀ ਜਿਹੜਾ, ਓਨਾ ਚਿਰ ਛਿੱਲਦੀ ਆਲੂ। ਤੇ ਲਓ ਜੀ, ਹੁਣ ਆਪਣਾ ਮੈਂ ਵੀ ਅੱਜ ਸਿਰ ਧੋਤਾ ਸੀ, ਸੰਡੇ ਆ, ਜਪਜੋਤ ਦਾ ਵੀ ਧੋਤਾ ਸੀ। ਤੇ ਹੁਣ ਜਪਜੋਤ ਦੀ ਫਰਮਾਇਸ਼ ਆਈ ਆ ਫਰਾਈਜ਼ ਦੀ, ਦਵਾ ਦਵ ਮੈਂ ਬਣਾ ਕੇ ਦਿੰਦੀ ਫਰਾਈਜ਼। ਸਿਖਰ ਦੁਪਹਿਰੇ ਫਰਮਾਇਸ਼ ਆਈ ਆ ਅੱਜ ਵਾਹਵਾ। ਘੰਟਾ ਪਹਿਲਾਂ ਆ ਗਈ, ਜੇ ਘੰਟਾ ਬਾਅਦ ਦੀ ਆ ਜਾਂਦੀ ਤੇ ਗਰਮੀ ਬਹੁਤ ਹੋ ਜਾਣੀ ਸੀ ਇੱਥੇ, ਫੇਰ ਜਮਾ ਹੀ ਨਹੀਂ ਬਣਨਾ ਸੀ, ਫੇਰ ਔਖਾ ਹੋ ਜਾਣਾ ਸੀ ਮੈਨੂੰ। ਹੁਣ ਤਾਂ ਚਲੋ ਹਜੇ ਨਾ ਇਹਨੂੰ ਨਾ ਫਰਾਈਜ਼ ਦੇ ਕੇ ਖਵਾ ਪਿਆ ਕੇ ਸਵਾਉਂਦੇ ਆ ਫਿਰ ਦੁਬਾਰਾ। ਜੇ ਠੰਡ 'ਚ ਬਹੇਗਾ ਉਨੀ ਜਲਦੀ ਮਿਲੂਗੀ ਚੀਜ਼। ਲਓ ਜੀ, ਇੱਧਰ ਨਾ ਮੈਂ ਸੱਚ ਨਮਕ ਪਾਣਾ ਪਾਣੀ ਦੇ ਵਿੱਚ। ਹੈਲੋ ਜੀ, ਇਹਦੇ ਵਿੱਚ ਨਾ ਨਮਕ ਪਾਵਾਂਗੇ ਆਪਾਂ, ਨਾਲ ਹੀ ਜਿਹੜੇ ਆਲੂ ਕੱਟੇ ਉਹ ਪਾ ਦਾਂਗੇ। ਲਓ ਜੀ, ਉਹਦੇ ਵਿੱਚ ਜਿਹੜਾ ਸਟਾਰਚ ਜਿਹਾ ਹੁੰਦਾ ਚਿੱਟਾ ਜਿਹਾ, ਇਹਦੇ ਵਿੱਚ ਨਾ ਆਲੂਆਂ ਦਾ ਉਹ ਨਿਕਲ ਜੂ ਸਾਰਾ। ਇਹਦੇ ਵਿੱਚ ਨਾ ਆਲੂਆਂ ਦੇ ਵਿੱਚ ਸਟਾਰਚ, ਮਤਲਬ ਜਿਹੜਾ ਆਪਣਾ ਯੂਰੀਆ ਵਗੈਰਾ ਪਾਉਂਦੇ ਨੇ ਆਲੂਆਂ ਦੇ ਉੱਪਰ ਛਿੜਕਦੇ ਦਵਾਈਆਂ ਦਵਾਈਆਂ, ਉਹ ਫਿਰ ਨਾ ਜਿਹੜੀਆਂ ਦਵਾਈਆਂ ਹੁੰਦੀਆਂ ਉਹ ਇਸ ਤਰ੍ਹਾਂ ਪਾਣੀ ਦੇ ਉੱਪਰ ਸਾਰਾ ਚਿੱਟਾ ਚਿੱਟਾ ਜਿਹਾ ਆ ਜਾਂਦਾ ਸਟਾਰਚ ਜਿਹਾ ਨਾ। ਆਪਾਂ ਪਿਆਜ਼ ਵਗੈਰਾ ਵੀ ਕੱਟ। ਲਓ ਜੀ, ਮੈਂ ਦਵਾ ਦਵ ਗੰਢੇ ਛਿੱਲਣਾ, ਕਿਉਂਕਿ ਮੈਂ ਇੱਕ ਪਾਸੇ ਦਾਲ ਧਰ ਦੂੰਗੀ ਨਾਲ ਦੇ ਨਾਲ।
ਤੇ ਲਓ ਜੀ, ਇੱਥੇ ਹੁਣ ਆਲੂ ਮੈਂ ਬੋਇਲ ਕਰਨ ਵਾਸਤੇ ਧਰਤੇ ਆ ਤੇ ਨਾਲ ਦੇ ਨਾਲ ਇੱਥੇ ਮੈਂ ਗੰਢਾ ਔਰ ਪਿਆਜ਼ ਵਗੈਰਾ, ਟਮਾਟਰ ਵਗੈਰਾ ਕੱਟਦੀ ਹਾਂ, ਕਿਉਂਕਿ ਮੈਂ ਨਾਲ ਦੇ ਨਾਲ ਦਾਲ ਧਰ ਦੂੰਗੀ। ਤੁਹਾਨੂੰ ਪਤਾ ਲੰਚ ਕਰਨਾ ਹੁੰਦਾ। ਸੋ ਫੋਰ ਮੈਂ ਪ੍ਰੈਫਰ ਕਰਦੀ ਹੁੰਦੀ ਹਾਂ ਲੰਚ ਦੇ ਵਿੱਚ ਹੀ ਆਪਾਂ ਦਾਲ ਜਾਂ ਸਬਜ਼ੀ ਜਿਹੜੀ ਬਣਾਉਣੀ ਹੁੰਦੀ ਬਣਾ ਲਈਦੀ ਆ, ਤੇ ਕਿਉਂਕਿ ਫਿਰ ਤੁਹਾਨੂੰ ਪਤਾ ਸ਼ਾਮ ਨੂੰ ਟਿਊਸ਼ਨ ਪੜ੍ਹਾਉਣੀ ਹੁੰਦੀ ਆ ਤੇ ਲੇਟ ਫੇਟ ਹੋ ਜਾਂਦੀ ਹੈ ਸਬਜ਼ੀ, ਤੇ ਕੋਸ਼ਿਸ਼ ਕਰਦੀ ਹੁੰਦੀ ਬਣਾ ਲਿਆ ਕਰਾਂ, ਤੇ ਜਿਸ ਦਿਨ ਨਹੀਂ ਬਣਦੀ ਫਿਰ ਉਦਣ ਈਵਨਿੰਗ ਹੀ ਬਣਾ ਲੈਂਦੇ ਹਾਂ। ਤੇ ਲਓ ਜੀ, ਹੁਣ ਇੱਥੇ ਮੈਂ ਦਵਾ ਦਵ ਫਾਸਟ ਫਾਸਟ ਸਪੀਡ ਕਰਕੇ ਵੀਡੀਓ ਦੀ ਤੇ ਤੁਹਾਨੂੰ ਸਾਰਾ ਕੁਝ ਦਿਖਾ ਰਹੀ ਹਾਂ। ਤੇ ਲਓ ਜੀ, ਇੱਥੇ ਜਿਹੜੇ ਆਪਣੇ ਆਲੂ ਆ ਬੋਇਲ ਹੋ ਚੁੱਕੇ ਨੇ ਤੇ ਇੱਥੇ ਵੀ ਸਪੀਡ ਫਾਸਟ ਕਰੀ ਹੋਈ ਹੈ। ਇਹਦੇ ਵਿੱਚ ਆਪਾਂ ਕੋਰਨਫਲਾਵਰ ਪਾਵਾਂਗੇ, ਕਿਉਂਕਿ ਇਹਦੇ ਨਾਲ ਜਿਹੜੇ ਨਾ ਆਪਣੀ ਫਰਾਈਜ਼ ਹੁੰਦੀਆਂ ਨੇ ਬਿਲਕੁਲ ਕੁਰਕੁਰੀਆਂ ਬਣਦੀਆਂ ਨੇ। ਸੋ ਇਹਦੇ ਵਿੱਚ ਥੋੜ੍ਹਾ ਜਿਹਾ ਕੋਰਨਫਲਾਵਰ ਪਾਵਾਂਗੇ ਐਂਡ ਇਹਦੇ ਵਿੱਚ ਜਸਟ ਹਲਕਾ ਜਿਹਾ ਨਮਕ ਪਾਵਾਂਗੇ, ਕਿਉਂਕਿ ਜਪਜੋਤ ਨੇ ਖਾਣੀਆਂ ਨੇ, ਆਪਾਂ ਨਹੀਂ ਖਾਣੀਆਂ, ਤੇ ਆਪਾਂ ਇਹਨਾਂ ਨੂੰ ਬਣਾ ਕੇ ਦਿੰਦੇ, ਕਿਉਂਕਿ ਤੁਹਾਨੂੰ ਪਤਾ ਜਪਜੋਤ ਦੀ ਜਦੋਂ ਫਰਮਾਇਸ਼ ਆਉਂਦੀ ਸਾਨੂੰ ਬਣਾਉਣੀ ਪੈਂਦੀ ਹੈ। ਤੇ ਬਾਕੀ ਟਾਈਮ ਵੀ ਕੁਛ ਨਹੀਂ ਲੱਗਦਾ ਹੈ ਨਾ, ਘਰੇ ਬਣਾ ਕੇ ਬੱਚਿਆਂ ਨੂੰ ਚੀਜ਼ਾਂ ਦਿਓ, ਨਾਲੇ ਨੁਕਸਾਨ ਨਹੀਂ ਕਰਦੀਆਂ। ਤੇ ਨਾਲ ਦੀ ਨਾਲ ਮੈਂ ਇੱਧਰ ਦਾਲ ਨੂੰ ਤੜਕਾ ਲਾਉਣ ਲੱਗੀ ਹਾਂ।
ਦੋਨੋਂ ਕੰਮ ਇਕੱਠੇ ਕਰਦੀ ਹਾਂ, ਕਿਉਂਕਿ ਇੱਥੇ ਬਸ ਧੁੱਪ ਆਉਣ 'ਚ ਕੋਈ ਹੋਰ ਅੱਧਾ ਪੌਣਾ ਘੰਟਾ ਰਹਿ ਗਿਆ ਸੀ, ਇੱਥੇ ਸਾਰੀ ਧੁੱਪ ਆ ਜਾਣੀ ਹੈ, ਫਿਰ ਖੜ੍ਹਿਆ ਵੀ ਨਹੀਂ ਜਾਣਾ ਇੱਥੇ। ਤੇ ਲਓ ਜੀ, ਇੱਥੇ ਦਵਾ ਦਵਾ ਆਪਾਂ ਫਰਾਈਜ਼ ਬਣਾਉਂਦੇ ਹਾਂ ਤੇ ਤੜਕਾ ਲਾਉਂਦੇ ਹਾਂ ਤੇ ਉਸ ਤੋਂ ਬਾਅਦ ਮਿਲਦੇ ਹਾਂ ਤੁਹਾਨੂੰ ਨੈਕਸਟ ਕਲਿੱਪ ਦੇ ਨਾਲ।
ਲਓ ਜੀ, ਫਰਾਈਜ਼ ਬਣ ਗਈਆਂ ਜੱਪੇ ਦੀਆਂ। ਤੇ ਜਪਜੋਤ ਦੀ ਫਰਾਈਜ਼ ਦਿਖਾਵਾਂ ਤੁਹਾਨੂੰ, ਦੇਖੋ ਪੂਰੀ ਕਰੰਚੀ ਤਿਆਰ ਹੋਈਆਂ ਨੇ ਬਿਲਕੁਲ। ਦੇਖੋ, ਹਜੇ ਮੇਰਾ ਵਲੌਗ ਐਡਿਟ ਕਰਨ ਵਾਲਾ ਪਿਆ ਏ, ਹਜੇ ਮੈਂ ਰੈਸਟ ਵੀ ਕਰਨੀ ਆ, ਵਲੌਗ ਵੀ ਐਡਿਟ ਕਰਨਾ ਹੈਗਾ, ਕੰਮ ਮੇਰੇ ਵਾਹਵਾ ਪਏ ਹਜੇ। ਅੱਜ ਲੱਗਦਾ ਕੰਮ ਲੇਟ ਹੋਣਗੇ। ਰੈਸਟ ਵੀ ਕਰਨੀ ਆ, ਟਿਊਸ਼ਨ ਸ਼ਾਮ ਨੂੰ ਪੜ੍ਹਾਉਣੀ ਆ 4 ਤੋਂ 6। ਅੱਗੇ ਸੰਡੇ ਨੂੰ ਮੈਂ ਸੁਬਾਹ ਪੜ੍ਹਾ ਲੈਂਦੀ 8 ਤੋਂ 10, ਅੱਜ ਫਿਰ ਮੈਂ ਲਾਈਵ ਲਗਾਈ ਸੀ ਸੁਬਾਹ, ਕਾਫੀ ਚਿਰ ਬਾਅਦ ਲਾਈਵ ਲਾਈ ਸੀ ਨਾ ਫਿਰ। ਗੁੱਡ ਈਵਨਿੰਗ ਸਾਰਿਆਂ ਨੂੰ। ਤੇ ਲਓ ਜੀ, ਟਾਈਮ ਹੋ ਗਿਆ ਏ 6:15 ਵਜੇ ਦਾ ਤੇ ਆਪਾਂ ਹੁਣ ਟਿਊਸ਼ਨ ਪੜ੍ਹਾ ਕੇ ਹੋ ਗਏ ਫ੍ਰੀ। ਤੇ ਮਾਰਨਿੰਗ ਵੀ ਵਲੌਗ ਬਹੁਤ ਲੇਟ ਸ਼ੂਟ ਕੀਤਾ ਆਪਾਂ, ਤੇ ਅੱਜ ਉਹ ਤੁਹਾਨੂੰ ਦੱਸਦੀ ਹਾਂ ਕੀ ਹੋਇਆ। ਪਹਿਲਾਂ ਤਾਂ ਵੇਖੋ, ਤਾਂ ਮੈਂ ਗੋਹਾ ਵਾਲ ਕਰਦੀ ਹੁੰਦੀ ਆਂ, ਐਂ ਕਰਦੇ ਮੇਰੀ ਨਾ ਪੱਕੀ ਡਿਊਟੀ ਹੋ ਗਈ ਆ, ਮਤਲਬ ਜਦੋਂ ਮੈਂ ਟਿਊਸ਼ਨ ਪੜ੍ਹਾ ਕੇ ਆਉਣੀ ਪੱਕੀ ਡਿਊਟੀ ਹੈ ਮੇਰੀ ਜਮਾਂ ਕਿ ਮੈਂ ਹੀ ਹਟਾਉਣਾ ਗੋਹਾ, ਕਿਉਂਕਿ ਡੈਡੀ ਵੀ ਹੁੰਦੇ ਨਹੀਂ ਘਰ ਐਂਡ ਜਪਜੋਤ ਔਰ ਦਾਦੀ ਮਤਲਬ ਮੰਮੀ ਉਹ ਵੀ ਗਏ ਹੁੰਦੇ ਨੇ ਹਨਾ, ਤਾਂ ਮੇਰੀ ਫਾਈਨਲ ਪੱਕੀ ਡਿਊਟੀ ਲਾਈ ਹੋਈ ਹੈ ਇਸ ਗੋਹਾ ਹਟਾਉਣ ਵਾਲੀ ਤਾਂ ਸ਼ਾਮ ਨੂੰ। ਤਾਂ ਚਲੋ ਭਾਈ ਐਂ ਫਿਰ ਨਾ ਇਹ ਖਰਾਬ ਕਰਦੀਆਂ, ਦੇਖੋ ਭੈੜੇ ਪੈਰ ਸਾਰੇ ਗੰਦੇ ਕਰ ਲੈਣਗੇ। ਸਾਈਡੋ ਇਧਰੋਂ ਜਾ, ਆ ਹਟਾ ਲੈਂਦੇ, ਕੋਈ ਗੱਲ ਨਹੀਂ ਸੁਣਦੀ ਕਿਤੇ। ਮੈਂ ਕੀ ਹਟ ਕੀ ਕਰਾਂ, ਸਾਈਡ ਹੀ ਨਹੀਂ ਹੁੰਦੀ। ਹਟ ਹਟ ਹਟ। ਕੀ ਕਰਾਂ, ਇਹ ਤਾਂ ਨਾ ਮੱਝ ਤੰਗ ਕਰੀ ਜਾਂਦੀ ਮੈਨੂੰ ਅੱਜ, ਕੀ ਕਰਾਂ, ਹਟਦੀ ਨਹੀਂ ਪਈ ਪਰ। ਹਟ ਹਟ।
ਹਟ, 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 ਪਰੋਂ, ਪਰੋਂ, ਹਟ, ਪਰੋਂ। ਗੋਹਾ ਹੀ ਨਹੀਂ ਹਟਾਉਣ ਦਿੰਦੀ, ਗੋਹਾ ਹਟਾਉਣਾ ਮੈਂ। ਇਹ ਤਾਂ ਮੈਨੂੰ ਇਹ ਤੰਗ ਕਰੀ ਜਾਂਦੀ ਹੈ। ਸਾਰੇ ਪੈਰ ਗੰਦੇ ਕਰੀ ਬੈਠੀ ਹੈ, ਨਾਲੇ ਤਾਂ ਨਾ ਗੋਹਾ ਹਟਾਉਣ ਦਿੰਦੀ ਪਈ ਆ। ਕੀ ਮੈਂ ਕਰਾਂ ਹੁਣ ਇਹਦਾ? ਹੁਣ ਮੈਂ ਕੀ ਕਰਾਂ? ਪੈਰ ਸਾਰੇ ਗੰਦੇ ਕਰੀ ਬੈਠੀ ਹੈ। ਚਲੋ ਜੀ, ਹੁਣ ਇੱਕ ਵਾਰੀ ਆਪਾਂ ਇਹਨੂੰ ਰੱਖਦੇ ਹਾਂ, ਜਦੋਂ ਹੋਊਗੀ ਫਿਰ ਦੇਖਦੇ ਹਾਂ। ਸਾਰੇ ਪੈਰ ਗੰਦੇ ਕਰੀ ਬੈਠੀ ਹੈ, ਨਾ ਉਹ ਕਰ। ਵੇਖੋ ਪੈਰ ਸਾਰਾ ਵਿੱਚ ਗੋਹੇ ਦੇ। ਗੱਲ ਹੋਰ ਦੱਸਾਂ, ਆਪਣੀ ਜਿਹੜੀ ਇੱਥੇ ਵੱਡੀ ਬੰਨੀ ਹੁੰਦੀ ਆ, ਇਸ ਦੀ ਮਤਲਬ ਵੱਡੀ ਝੋਟੀ ਹੈ ਨਾ, ਸ਼ਾਇਦ ਝੋਟੀ ਕਹਿੰਦੇ ਉਹਨੂੰ, ਉਹ ਸੇਲ ਹੋ ਗਈ ਅੱਜ। ਆਹ ਆਪਣਾ ਖੜਾ ਰਾਮੂ, ਕਿਆ ਬਾਤ ਹੈ, ਕੀ ਖਾਣ ਨੂੰ ਭਾਲਦਾ? ਲਓ ਜੀ, ਇੱਥੇ ਖੜੀ ਹੁੰਦੀ ਜਿਹੜੀ ਵੱਡੀ, ਜਿਹਤੇ ਮੈਂ ਗੋਹਾ ਹਟਾਉਂਦੀ ਹੁੰਦੀ ਆ ਇਹ, ਤੇ ਉਹ ਆਪਾਂ ਅੱਜ ਸੇਲ ਹੋ ਗਈ ਆ। ਤੇ ਅੱਜ ਸੁੰਨਾ ਸੁੰਨਾ ਜਿਹਾ ਲੱਗੀ ਜਾਂਦਾ ਉਹਦਾ ਥਾਂ ਤਾਂ ਅੱਜ ਹੋਰ ਹੀ ਲੱਗਦਾ ਨਾ, ਇੱਕ ਪਾਰਟ ਆਫ ਹੋ ਜਾਂਦਾ ਆਪਣਾ ਘਰ ਦਾ ਜੀ ਹੋ ਜਾਂਦਾ ਕੋਈ ਵੀ ਜਾਨਵਰ ਆ ਹਨਾ, ਚਾਹੇ ਆਪਾਂ ਪਾਲਤੂ ਪਸ਼ੂ ਕੋਈ ਵੀ ਹੈ, ਚਾਹੇ ਜਾਨਵਰ ਪਾਲਤੂ ਪਸ਼ੂ, ਗਾਂ, ਮੱਝ, ਡੌਗੀ ਕੋਈ ਵੀ ਆ, ਆਪਾਂ ਉਹ ਆਪਣੀ ਇੱਕ ਆਪਣਾ ਮੈਂਬਰ ਜਿਹਾ ਹੋ ਜਾਂਦਾ ਘਰ ਦਾ। ਉਸੇ ਤਰ੍ਹਾਂ ਹੁਣ ਅੱਜ ਅਜੀਬ ਜਿਹੀ ਫੀਲਿੰਗ ਆ ਰਹੀ ਹੈ ਮੈਨੂੰ ਤਾਂ ਕਿ ਸਾਡੀ ਉਹ ਝੋਟੀ ਅੱਜ ਕਰਤੀ ਵਾਪਸ, ਮਤਲਬ ਦੇਤੀ, ਸੇਲ ਕਰਤੀ ਮੰਮੀ ਤੋਂ ਨਾ। ਫਿਰ ਉਹ ਭੱਜਦੀ ਬਾਹਲਾ ਸੀ, ਫਿਰ ਸੈੱਟ ਨਹੀਂ ਆਉਂਦਾ ਪਿੱਛੋਂ ਮੰਮੀ ਤੋਂ। ਉਹ ਹੱਟ ਪਰਾਂ ਹੋ ਗਈ, ਹੋ ਗਈ ਪਰਾਂ। ਲਓ ਜੀ, ਕਰ ਗਈ ਸਾਈਡ ਤੇ, ਨਹੀਂ ਗਾਂ ਆਪਦੇ ਪੈਰ ਪੂਰ ਲਬੇੜੂਗੀ। ਫੋੜਾ ਚੱਕੋ ਫੋੜਾ, ਦੇਖੋ ਕੰਮ ਮੇਰੇ। ਆਹ ਗੋਹਾ ਹਟਾਉਣਾ ਸੀ, ਇਹਦੇ ਨਾਲ ਪੈਰ ਗੰਦੇ ਕਰਦੀ ਸੀ। ਹੋਰ ਮੈਂ ਤੇ ਇੱਥੋਂ ਕੀ ਕਰਾਉਣਾ ਸੀਗਾ। ਲਓ ਜੀ, ਝੱਕੀ ਜਾਂਦੀ ਹੁਣ ਮੇਰੇ ਵੱਲ। ਮੈਂ ਤੈਨੂੰ ਕੀ ਲੈਣਾ? ਤੇ ਗੋਹਾ ਹਟਾਉਂਦੀ ਸੀ ਤੇਰਾ, ਤੇਰੀ ਸਫਾਈ ਕਰਦੀ ਸੀ ਸਗੋਂ। ਉਹ ਵੇਖੋ ਕੀ ਕਰਦਾ ਫਿਰਦਾ ਮੌਜ ਨਾਲ। ਹੁਣ ਇੱਕ ਦਿਨ ਇਹਦੀ ਛੰਗਾਈ ਕਰਦੇ ਆ। ਛੰਗਾਈ ਹੁਣ ਮੈਂ ਘੱਟ ਤਾਂ ਕਰਦੀ ਹਾਂ ਕਿਉਂਕਿ ਛਾਂ ਦਿੰਦਾ ਹੈ ਨਾ, ਜਿਵੇਂ ਕੋਈ ਕੋਈ ਆ ਜੇ ਨਾ, ਇੱਥੇ ਗੱਡੀ ਖੜ ਜਾਂਦੀ, ਜਿਵੇਂ ਆ ਖੜੀ ਹੋਈ ਆ ਪੱਠਿਆਂ ਦੀ ਆਪਣੀ, ਇਦਾਂ ਇਹਦੇ ਥੱਲੇ ਖੜੀ ਹੋ ਜਾਂਦੀ ਵਧੀਆ। ਇਹ ਨਾ ਸਫਾਈ ਬਹੁਤ ਕਰੀਦੀ ਹੈ, ਫਿਰ ਉਹਤੇ ਚੋਟਾ ਹੀ ਕੱਖ ਹੋ ਜਾਂਦੇ ਆ। ਤੇ ਵੇਖ ਲਓ, ਇਹ ਨਾ ਇਸ ਸਾਈਕਲ ਤੋਂ ਉਤਰੂਗਾ ਮੁੰਡਾ, ਇਹ ਮੈਨੂੰ ਲੱਗਦਾ ਵੱਡਾ ਸਾਰਾ ਹੋ ਗਿਆ, ਇਹਦੇ ਤੇ ਝੂਟੇ ਲਊਗਾ। ਦੀ ਪੁੱਤ ਇੱਧਰ ਜਾਣਾ, ਇਹਨੇ ਸਾਈਕਲ ਤੇ ਹੀ ਜਾਣਾ ਪੂਰੇ ਪਿੰਡ ਦਾ ਗੇੜਾ ਲਾਉਣ। ਦੇਖ ਲਓ, ਹਿਸਾਬ ਲਾ ਲਓ ਤੁਸੀਂ। ਤੈਨੂੰ ਵੀ ਗਿਫਟ ਮਿਲਦੀ ਆ? ਅੱਛਾ ਯਾਰ, ਜਪ ਜੋਤ ਨੂੰ ਕਹਿੰਦੇ ਗਿਫਟ ਮਿਲਿਆ ਬਾਪੂ, ਪਤਾ ਨਹੀਂ ਕਿਹੜਾ।
ਆਓ।
ਤੇ ਲਓ ਜੀ, ਇੱਥੇ ਮੈਂ ਈਵਨਿੰਗ ਨੂੰ ਬਣਾਉਣ ਲੱਗੀ ਸੀ ਸ਼ਾਮ ਨੂੰ ਰੋਟੀ, ਤੇ ਆਪਾਂ ਰੋਟੀ ਬਣਾ ਕੇ ਤੇ ਦਬ ਦਬ ਬੈਠਦੇ ਹਾਂ ਫਿਰ ਅੰਦਰ, ਕਿਉਂਕਿ ਨਾ ਕੋਈ ਪਤਾ ਨਹੀਂਗਾ ਸ਼ਾਮ ਨੂੰ ਨਾ ਤੁਹਾਨੂੰ ਪਤਾ ਮੱਛਰ ਇੱਕ ਬਹੁਤ ਹੁੰਦਾ, ਜਬ ਜਦ ਬਹੁਤ ਛੇਤੀ ਲੜ ਜਾਂਦਾ। ਤੇ ਕਈਆਂ ਨੂੰ ਆਪਣਾ ਨਹੀਂ ਪਤਾ ਕਿ ਆਪਣੀ ਕਿਚਨ ਹੈ, ਉਹਨਾਂ ਨੂੰ ਇੱਦਾਂ ਹੈਗਾ ਕਿ ਆਪਾਂ ਜਿਹੜਾ ਕਲਰ ਕਰਵਾਇਆ ਇਹੀ ਆਪਣੀ ਕਿਚਨ ਹੈ। ਨਹੀਂ ਜੀ, ਉਹ ਸਾਹਮਣੇ ਗੇਟ ਓਪਨ ਆ ਜਿਹੜਾ, ਉਹ ਆਪਣੀ ਕਿਚਨ ਆ। ਇਹਨੂੰ ਕਹਿੰਦੇ ਜਿਹੜਾ ਆਪਾਂ ਕਲਰ ਕਰਵਾਇਆ ਨਾ, ਇਹਨੂੰ ਬਾਹਰਲੀ ਰਸੋਈ ਵਿੱਚ ਕਹਿੰਦੇ ਨੇ ਪਿੰਡਾਂ ਦੇ ਵਿੱਚ। ਮਤਲਬ ਕਿ ਬਾਹਰ ਕੀ ਕਰਦੇ ਨੇ, ਸੈਲਫ ਪਾ ਕੇ ਤੇ ਉਹਦੇ ਉੱਪਰ ਮਤਲਬ ਕੰਮ ਕਰ ਲੈਂਦੇ ਨੇ, ਗੈਸ ਵਗੈਰਾ ਧਰ ਕੇ, ਉਹਨੂੰ ਬਾਹਰਲੀ ਰਸੋਈ ਦਾ ਨਾਮ ਦਿੱਤਾ ਗਿਆ ਪਿੰਡਾਂ ਦੇ ਵਿੱਚ। ਤੇ ਕਿਚਨ ਆਪਣੀ ਉਹ ਹੈਗੀ, ਬਟ ਕਿਚਨ 'ਚ ਆਪਾਂ ਥੋੜ੍ਹੇ ਘੱਟ ਕੰਮ ਕਰਦੇ, ਮੇਰੀ ਹੈਬਿਟ ਬਣੀ ਪਈ ਖੁੱਲ੍ਹੇ ਜਿਹੇ 'ਚ ਕੰਮ ਕਰਨ ਦੀ। ਸੋ ਚਲੋ ਜੀ, ਮਿਲਦੇ ਹਾਂ ਨਵੇਂ ਵਲੌਗ ਦੇ ਨਾਲ। ਬਾਏ।